ਇੱਕ ਔਰਤ ਨੇ ਪਤੀ ਅਤੇ ਦੇਵਰ ਨਾਲ ਮਿਲ ਕੇ ਬਣਾਇਆ ਗੈਂਗ। ਤਿੰਨੇ ਮਿਲ ਕੇ ਦਿੰਦੇ ਸਨ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ। ਹੁਣ ਤੱਕ ਤਿੰਨਾਂ ਵਿਰੁੱਧ ਦਰਜ ਹੋ ਚੁੱਕੇ ਹਨ 20 ਤੋਂ ਵੱਧ ਲੁੱਟ ਦੇ ਮਾਮਲੇ। ਪੁਲਿਸ ਨੇ ਪਤੀ ਪਤਨੀ ਨੂੰ ਕੀਤਾ ਗ੍ਰਿਫਤਾਰ, ਦੇਵਰ ਦੀ ਭਾਲ ਜਾਰੀ। ਨਵਾਂ ਸ਼ਹਿਰ ਸਬ ਡਿਵੀਜ਼ਨ ਪੁਲਿਸ ਨੇ ਲੁੱਟ ਖੋਹ ਕਰਨ ਵਾਲੇ ਇੱਕ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਇਸ ਗਿਰੋਹ ਦੇ ਸਾਰੇ ਮੈਂਬਰ ਇੱਕ ਹੀ ਪਰਿਵਾਰ ਦੇ ਹਨ, ਜਿਸ ਵਿੱਚ ਪਤਨੀ ਆਪਣੇ ਪਤੀ ਅਤੇ ਦੇਵਰ ਨਾਲ ਮਿਲ ਕੇ ਔਰਤਾਂ ਨੂੰ ਲੁੱਟ ਦਾ ਸ਼ਿਕਾਰ ਬਣਾਉਂਦੀ ਸੀ। ਤਿੰਨੇ ਰਲ ਕੇ ਵਾਹਨਾਂ ਤੇ ਜਾਂ ਪੈਦਲ ਜਾ ਰਹੀਆਂ ਔਰਤਾਂ ਦੇ ਸੋਨੇ ਦੇ ਗਹਿਣੇ ਖੋਹ ਕੇ ਫਰਾਰ ਹੋ ਜਾਂਦੇ ਸਨ। ਇਹਨਾਂ ਤਿੰਨਾਂ ਵਿਰੁੱਧ ਨਵਾਂ ਸ਼ਹਿਰ ਜ਼ਿਲ੍ਹੇ ਵਿੱਚ 20 ਤੋਂ ਵੱਧ ਨਸ਼ੇ ਅਤੇ ਲੁੱਟ ਖੋਹ ਦੇ ਮਾਮਲੇ ਦਰਜ ਹਨ। ਪੁਲਿਸ ਨੇ ਪਤੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਹੈ, ਜਦਕਿ ਦੇਵਰ ਅਜੇ ਫਰਾਰ ਹੈ। ਇਸ ਸਬੰਧੀ ਡੀਐਸਪੀ ਨਵਾਂ ਸ਼ਹਿਰ ਰਾਜਕੁਮਾਰ ਬਜਾੜ ਨੇ ਦੱਸਿਆ ਕਿ ਨਵਾਂ ਸ਼ਹਿਰ ਜ਼ਿਲ੍ਹੇ ਅੰਦਰ ਇੱਕ ਗਿਰੋਹ ਸਰਗਰਮ ਹੋਇਆ, ਜਿਹੜਾ ਲੁੱਟ ਲਈ ਔਰਤਾਂ ਨੂੰ ਸ਼ਿਕਾਰ ਬਣਾਉਣਾ ਸੀ। ਪੁਲਿਸ ਕੋਲ ਲੁੱਟ ਦੇ ਵੱਖ-ਵੱਖ ਮਾਮਲੇ ਸਾਹਮਣੇ ਆਏ ਸਨ, ਜਿਸ ਤੋਂ ਬਾਅਦ ਪੁਲਿਸ ਨੇ ਜਾਂਚ ਕਰਕੇ ਪਤਾ ਲਾਇਆ ਕਿ ਇਹਨਾਂ ਵਾਰਦਾਤਾਂ ਨੂੰ ਪਿੰਡ ਚੂਹੜਪੁਰ ਦੇ ਰਹਿਣ ਵਾਲੀ ਰੇਣੂ ਬਾਲਾ ਨੇ ਆਪਣੇ ਪਤੀ ਬਲਜੀਤ ਸਿੰਘ ਅਤੇ ਦੇਵਰ ਚਰਨਜੀਤ ਸਿੰਘ ਨਾਲ ਮਿਲ ਕੇ ਗਿਰੋਹ ਬਣਾਇਆ ਹੈ। ਉਹ ਲੁੱਟ ਖੋਹ ਦੀਆਂ ਇਹਨਾਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹਨ। ਪੁਲਿਸ ਨੇ ਕਾਰਵਾਈ ਕਰਕੇ ਰੇਣੂ ਬਾਲਾ ਅਤੇ ਉਸ ਦੇ ਪਤੀ ਬਲਜੀਤ ਸਿੰਘ ਨੂੰ ਕਾਬੂ ਕਰ ਲਿਆ, ਜਦਕਿ ਉਸ ਦੇ ਦੇਵਰ ਬਲਜੀਤ ਸਿੰਘ ਦੀ ਗ੍ਰਿਫਤਾਰੀ ਅਜੇ ਬਾਕੀ ਹੈ। ਇਹ ਤਿੰਨੇ ਜਣੇ ਰਲ ਕੇ ਚੋਰੀ ਦੇ ਮੋਟਰਸਾਈਕਲ ਅਤੇ ਐਕਟਿਵਾ ਤੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਪੁਲਿਸ ਨੇ ਦੱਸਿਆ ਕਿ ਤਿੰਨਾਂ ਦੋਸ਼ੀਆਂ ਵਿਰੁੱਧ ਲੁੱਟ ਖੋਹ ਅਤੇ ਨਸ਼ੇ ਦੇ 17 ਮਾਮਲੇ ਪਹਿਲਾਂ ਦਰਜ ਹਨ, ਜਦ ਕਿ ਤਿੰਨ ਮਾਮਲੇ ਨਵੇਂ ਸਾਹਮਣੇ ਆਏ ਹਨ। ਪੁਲਿਸ ਵੱਲੋਂ ਦੋਸ਼ੀਆਂ ਨੂੰ ਜੇਲ੍ਹ ਵਿੱਚ ਭੇਜਿਆ ਜਾ ਰਿਹਾ ਹੈ।
ਔਰ ਰਾਹੋਂ ਦੇ ਵਿੱਚ ਇੱਕ ਲੇਡੀ ਕੋਲੋਂ ਜਿਹੜੀ ਸੀਗੀ ਕਿ ਇੱਕ ਜਾ ਰਹੀ ਸੀਗੀ, ਉਹਦੇ ਕੋਲੋਂ ਬਾਲੀ ਖੋਹੀ ਸੀ। ਇਸੇ ਤਰ੍ਹਾਂ ਜਿਹੜੀ 25 ਤਰੀਕ ਨੂੰ ਇੱਥੋਂ ਜਿਹੜੀ ਸੀਗੀ ਇੱਕ ਬਾਲੀ ਖੋਹੀ ਗਈ ਸੀਗੀ ਬਰਨਾਲਾ ਪਿੰਡ ਤੋਂ ਜਿਹੜੀ ਜਾ ਰਹੇ ਸੀ ਘਰ ਨੂੰ, ਉਹਨਾਂ ਕੋਲੋਂ ਸਿਟੀ ਥਾਣੇ ਦੇ ਵਿੱਚ। ਇਸ ਤੋਂ ਇਲਾਵਾ ਸਤਿਗੁਰ ਨਗਰ ਦੇ ਵਿੱਚ ਵੀ ਕੁਝ ਦਿਨ ਪਹਿਲਾਂ ਅਟੈਂਪਟ ਹੋਈ ਸੀ ਇੱਕ ਲੇਡੀ ਤੋਂ ਚੈਨੀ ਖੋਹਣ। ਸੋ ਇਹ ਜਿਹੜੀਆਂ ਦੋ ਵਾਰਦਾਤਾਂ ਸੀਗੀਆਂ, ਇਹਦੇ ਵਿੱਚ ਮੁਕੱਦਮਾ ਦਰਜ ਸੀਗਾ ਥਾਣਾ ਰਾਹੋਂ 'ਚ ਔਰ ਸਿਟੀ ਨਵਾਂਸ਼ਹਿਰ 'ਚ।
ਸੋ ਇਹਦੀ ਸੰਵੇਦਨਸ਼ੀਲਤਾ ਨੂੰ ਦੇਖਦੇ ਹੋਏ ਦੋਨਾਂ ਐਸਐਚਓ ਵੱਲੋਂ ਬੜੀ ਤਤਪਰਤਾ ਨਾਲ ਕੰਮ ਕਰਦੇ ਹੋਏ ਦੋਸ਼ੀ ਜਿਹੜੇ, ਜਿਨ੍ਹਾਂ ਦੀ ਪਹਿਲਾਂ ਸ਼ਨਾਖਤ ਨਹੀਂ ਸੀ, ਉਹਨਾਂ ਦੀ ਸ਼ਨਾਖਤ ਕੀਤੀ, ਜਿਹੜੇ ਪਿੰਡ ਚੂਹੜਪੁਰ ਦੇ ਇੱਕੋ ਪਰਿਵਾਰ ਦੇ ਤਿੰਨ ਮੈਂਬਰ ਹੈਗੇ ਆ, ਪਤੀ, ਪਤਨੀ ਐਂਡ ਦਿਓਰ। ਇਹਨਾਂ ਤਿੰਨਾਂ ਵੱਲੋਂ ਇਹ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ, ਜਿਹਦੇ ਵਿੱਚੋਂ ਪਤੀ ਪਤਨੀ ਬਲਜੀਤ ਸਿੰਘ ਔਰ ਉਹਦੀ ਜਿਹੜੀ ਵਾਈਫ ਹੈਗੀ ਰੇਨੂ ਬਾਲਾ, ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹਨਾਂ ਵਾਰਦਾਤਾਂ 'ਚ ਵਰਤੀ ਗਈ ਐਕਟਿਵਾ, ਮੋਟਰਸਾਈਕਲ ਤੇ ਖੋਹੀ ਹੋਈ ਜਿਹੜੀ ਬਾਲੀ ਹੈ, ਉਹ ਬਰਾਮਦ ਕਰ ਲਈ ਗਈ ਹੈ। ਇਸ ਤੋਂ ਇਲਾਵਾ ਜਿਹੜਾ ਤੀਜਾ ਦੋਸ਼ੀ ਹੈ, ਉਹਦਾ ਨਾਂ ਚਰਨਜੀਤ ਹੈਗਾ, ਜਿਹੜਾ ਇਹਦਾ ਛੋਟਾ ਭਾਈ ਬਲਜੀਤ ਦਾ, ਉਹ ਜਿਹੜਾ ਫਰਾਰ ਚੱਲਿਆ ਆ ਰਿਹਾ ਤੇ ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ।
ਕਿੰਨੇ ਸਾਲਾਂ ਤੱਕ ਕੰਮ ਕਰ ਰਹੇ ਸਰ?
ਇਹ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਬੁਰੀ ਸੰਗਤ 'ਚ ਪਏ ਹੋਏ ਆ। ਜਿਹੜਾ ਬਲਜੀਤ ਹੈਗਾ, ਇਹਦੇ ਖਿਲਾਫ 9 ਮੁਕੱਦਮੇ ਲੁੱਟ ਖੋਹ ਦੇ ਔਰ ਇਹ ਤੋਂ ਇਲਾਵਾ ਨਸ਼ੇ ਦੇ ਦਰਜ ਹੈ। ਇਸੇ ਤਰ੍ਹਾਂ ਜਿਹੜਾ ਚਰਨਜੀਤ ਹੈਗਾ, ਉਹਦੇ ਖਿਲਾਫ 6 ਮੁਕੱਦਮੇ ਦਰਜ ਹੈ ਔਰ ਜਿਹੜੀ ਦੋਸ਼ਣ ਹੈ ਰੇਨੂ ਬਾਲਾ, ਇਹਦੇ ਖਿਲਾਫ ਵੀ 2 ਮੁਕੱਦਮੇ ਪਹਿਲਾਂ ਹੀ ਦਰਜ। ਸੋ ਇਹਨਾਂ ਦਾ ਜਿਹੜਾ ਪਿਛੋਕੜ ਹੈ, ਅਪਰਾਧਿਕ ਹੈ ਔਰ ਇਹਨਾਂ ਨੂੰ ਜਿਹੜਾ ਅੱਜ ਪੇਸ਼ ਅਦਾਲਤ ਕੀਤਾ ਗਿਆ ਹੈ। ਬਲਜੀਤ ਦਾ ਜਿਹੜਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ। ਇਹਨੇ ਇਹ ਵੀ ਮੰਨਿਆ ਆਪਣੀ ਮੁੱਢਲੀ ਪੁੱਛਗਿੱਛ 'ਚ ਕਿ ਗੜ੍ਹਸ਼ੰਕਰ ਦੇ ਹੁਸ਼ਿਆਰਪੁਰ ਏਰੀਏ ਦੇ ਵਿੱਚ ਵੀ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਸੋ ਮਜ਼ੀਦ ਪੁੱਛਗਿੱਛ ਵਿੱਚ ਉਹਨਾਂ ਦੇ ਵੀ ਖੁਲਾਸੇ ਹੋਣ ਦੀ ਸਾਨੂੰ ਉਮੀਦ।
ਕੋਈ ਹਥਿਆਰ ਵੀ ਬਰਾਮਦ ਹੋਈ ਹੈ?
ਨਹੀਂ, ਇਹਨਾਂ ਕੋਲ ਹਥਿਆਰ ਕੋਈ ਨਹੀਂ ਸੀਗਾ, ਇਹ ਝਪਟ ਮਾਰ ਕੇ ਸਨੈਚ ਕਰਦੇ ਸੀ। ਸੋ ਜਿਹੜੇ ਇਹਨਾਂ ਦੇ ਦੋਨੋਂ ਐਕਟਿਵਾ ਐਂਡ ਮੋਟਰਸਾਈਕਲ ਹੈਗੇ, ਉਹ ਬਰਾਮਦ ਕਰ ਲਏ।
ਰਿਮਾਂਡ ਲਿਆ?
ਰਿਮਾਂਡ 2 ਦਿਨ ਦਾ ਹਾਸਲ ਕੀਤਾ ਗਿਆ ਬਲਜੀਤ ਦਾ ਔਰ ਉਹਦੇ ਕੋਲੋਂ ਪੁੱਛਗਿੱਛ ਕਰਕੇ ਹੋਰ ਸਾਨੂੰ ਵਾਰਦਾਤਾਂ ਜਿਹੜੀਆਂ ਉਹਨੇ ਮੁੱਢਲੀ ਪੁੱਛਗਿੱਛ ਮੰਗੀਆਂ ਗੜ੍ਹਸ਼ੰਕਰ ਏਰੀਏ ਦੇ ਵਿੱਚ, ਉਹਨਾਂ ਦੇ ਵਿੱਚ ਹੋਰ ਵਾਰਦਾਤਾਂ ਦੇ ਖੁਲਾਸੇ ਹੋਣਗੇ।
ਨਵਾਂ ਸ਼ਹਿਰ ਦੇ ਕੋਈ ਮਾਮਲੇ ਨੇ ਇਸ ਤਰ੍ਹਾਂ?
ਨਵਾਂ ਸ਼ਹਿਰ ਦੇ ਜਿਹੜੇ ਤਿੰਨ ਮਾਮਲੇ ਸਾਡੇ ਹੋਏ ਸੀ, ਉਹ ਤਿੰਨੋਂ ਮਾਮਲੇ ਸੋਲਵ ਹੋ ਗਏ।
ਕਿੰਨੀਆਂ ਵਾਰਦਾਤਾਂ ਮੰਨੀਆਂ ਇਹਨਾਂ ਨੇ?
ਜਿਹੜਾ ਇਹਨੇ ਮੋਟਰਸਾਈਕਲ ਵਰਤਿਆ ਇਹਦੇ ਵਿੱਚ, ਇਹ ਜਿਹੜਾ ਹੈਗਾ ਪਿਛਲੇ ਦਿਨਾਂ 'ਚ ਇਹਨਾਂ ਨੇ ਚੰਡੀਗੜ੍ਹ ਤੋਂ ਚੋਰੀ ਕੀਤਾ ਸੀ ਔਰ ਇਸ ਮੋਟਰਸਾਈਕਲ ਨੂੰ ਇਹਨਾਂ ਵਾਰਦਾਤਾਂ 'ਚ ਇਸਤੇਮਾਲ ਕੀਤਾ ਗਿਆ ਸੀ। ਸੋ ਸਾਡੇ ਕੋਲੋਂ ਉਹ ਮੁਕੱਦਮਾ ਵੀ ਸਾਡਾ ਟਰੇਸ ਹੋ ਗਿਆ ਹੈ, ਜਿਹਦੇ ਵਿੱਚ ਚੰਡੀਗੜ੍ਹ ਦੇ ਵਿੱਚ ਮੁਕੱਦਮਾ ਨੰਬਰ ਇਹਨਾਂ ਦੇ ਖਿਲਾਫ ਦਰਜ ਹੈਗਾ ਔਰ ਚੋਰੀ ਦਾ।
ਜਿਹੜਾ ਐਕਟਿਵਾ ਹੈਗਾ, ਉਹ ਵੀ ਚੋਰੀ ਦੀ?
ਨਹੀਂ, ਐਕਟਿਵਾ ਜਿਹੜੀ ਹੈਗੀ ਇਹਨਾਂ ਦੀ ਆਪਣੀ ਹੈਗੀ।
ਦੋਸ਼ਣ ਦਾ ਵੀ ਹੈਗਾ ਕੋਈ ਰਿਮਾਂਡ?
ਦੋਸ਼ਣ ਦਾ ਰਿਮਾਂਡ ਨਹੀਂ ਲਿਆ ਕਿਉਂਕਿ ਦੋਸ਼ਣ ਕੋਲੋਂ ਹੋਰ ਰਿਕਵਰੀ ਨਹੀਂ ਸੀ ਕਰਨੀ। ਸੋ ਇਸ ਕਰਕੇ ਜਿਹੜਾ ਹੈਗਾ ਬਲਜੀਤ ਦਾ ਰਿਮਾਂਡ ਲਿਆ, ਕਿਉਂਕਿ ਬਲਜੀਤ ਕੋਲੋਂ ਜਿਹੜਾ ਇਹ ਸਮਾਨ ਹੈਗਾ ਜਾਂ ਕਿੱਥੇ ਵੇਚਦੇ ਸੀ, ਕੀ ਕਰਦੇ ਸੀ, ਉਹ ਸਾਰਾ ਜਿਹੜਾ ਮੁੱਖ ਆਰੋਪੀ ਸੀਗਾ ਉਹ ਬਲਜੀਤ ਸੀ।
ਲੁੱਟ ਖੋਹ ਦੌਰਾਨ ਕੀ ਕੀ ਲੁੱਟਿਆ ਸੀ ਇਹਨਾਂ ਨੇ?
ਇਹ ਝਪਟ ਮਾਰ ਕੇ ਸੋਨਾ ਹੀ ਖੋਹਣ ਦੀ ਕੋਸ਼ਿਸ਼ ਕਰਦੇ, ਸੋਨਾ ਜਾਂ ਚੈਨੀ ਜਿਹੜੀ ਹੈਗੀ ਹੈ ਰਾਹਗੀਰਾਂ ਤੋਂ।
ਰਿਕਵਰ ਹੋਈ ਹੈ?
ਰਿਕਵਰ ਹੋ ਗਈ, ਇਹਦੇ ਕੋਲੋਂ ਬਾਲੀ ਜਿਹੜੀ ਹੋਈ, ਵਾਰਦਾਤ ਚ ਵਰਤੀ ਸੀ, ਉਹ ਰਿਕਵਰ ਹੋ ਗਈ।